ਪੰਜਾਬੀ ਸਿਨੇਮਾ ਦੇ ਵਿੱਚ ਮੂਵੀ ਆ ਰਹੀ ਹੈ ਗੈਂਗਲੈਂਡ। ਗੈਂਗਲੈਂਡ ਦੇ ਵਿੱਚ ਕਾਫੀ ਸਾਰੇ ਨੌਜਵਾਨ ਆਰਟਿਸਟਾਂ ਨੇ, ਕਲਾਕਾਰਾਂ ਨੇ ਸੋਹਣਾ ਆਪਣਾ ਰੰਗ ਦਿਖਾਇਆ। ਸਿੱਪੀ ਗਿੱਲ, ਜਾਦੂ ਅ, ਵੱਡਾ ਗਰੇਵਾਲ ਹੋ ਗਿਆ, ਚਾਹੇ ਉਹ ਆਪਣੇ ਅ, ਨਿਸ਼ਾਨ ਭੁੱਲਰ ਹੋ ਗਏ। ਇੱਕ ਅ, ਚਿਹਰਾ ਅ, ਅ, ਬੜੀ ਅਸੀਂ ਉਹਦੀ ਉਹਨਾਂ ਦੀ ਤਾਰੀਫ ਅਸੀਂ ਉਦੋਂ ਤੋਂ ਦੇਖੀ ਆ ਜਦੋਂ ਤੋਂ ਉਹਨਾਂ ਨੇ ਮੌੜ ਮੂਵੀ ਦੇ ਵਿੱਚ ਇੱਕ ਸੀਨੀਅਰ ਅੰਗਰੇਜ਼ ਅਫਸਰ ਦਾ ਰੋਲ ਨਿਭਾਇਆ, ਅਮੀਕ ਵਿਰਕ ਜੀ। ਅ, ਭਾਜੀ, ਅ, ਮੌੜ ਤੋਂ ਲੈ ਕੇ ਤੇ ਹੁਣ ਪੰਜਾਬੀ ਸਿਨੇਮਾ ਦੇ ਵਿੱਚ ਲਗਾਤਾਰ, ਇਸ ਦੇ ਵਿੱਚ ਪਹਿਲਾਂ ਮੈਂ ਇਸ ਫਿਲਮ ਦੇ ਸੰਦਰਭ 'ਚ ਗੱਲ ਕਰਨਾ ਚਾਹੁੰਦਾ, ਕਿਹੋ ਜਿਹੀ ਫਿਲਮ ਆ, ਤੁਹਾਡਾ ਕਿਰਦਾਰ ਕੀ ਆ?
ਇਹ ਜਿਵੇਂ ਮੈਂ ਮੌੜ ਕੀਤੀ ਆ, ਜੂਨੀਅਰ ਕੀਤੀ ਆ, ਉਹਨਾਂ ਤੋਂ ਬਹੁਤ ਅਲੱਗ ਫਿਲਮ ਹੈ ਜੀ ਇਹ। ਕੁਛ ਤੇ ਹੁਣ ਦੇ ਜਿਹੜੇ ਚੱਲਦੇ ਆ ਰਹੇ ਮਸਲੇ ਨੇ ਆਪਣੇ ਪੰਜਾਬ ਦੇ, ਕੁਛ ਉਹਨਾਂ ਤੇ ਚਾਨਣਾ ਪਾ ਕੇ, ਪਰ ਉਹਨਾਂ ਦੀ ਉਹਨਾਂ ਦਾ ਜਿਹੜਾ ਐਂਡ ਆ, ਜਿਹੜਾ ਉਹਨਾਂ ਦਾ ਜਿੱਥੇ ਜਾ ਕੇ ਗੱਲ ਮੁੱਕਦੀ ਆ, ਉਸ ਰਾਹ ਮੁੱਕਦੇ ਨੇ, ਉਹਨਾਂ ਨੂੰ ਜ਼ਿੰਮੇਵਾਰੀ ਨਾਲ ਦਿਖਾਇਆ ਹੈ ਤੇ ਵੀ ਕਿਉਂ ਆਹ ਚੀਜ਼ਾਂ ਜੀਆਂ ਨਹੀਂ ਹੋਣੀਆਂ ਚਾਹੀਦੀਆਂ ਤੇ ਕਰਨੀਆਂ ਚਾਹੀਦੀਆਂ। ਸੋ ਇਹ ਬਿਲਕੁਲ ਇੱਕ ਅੱਡ ਜੌਨਰ ਹੈ ਮੇਰੇ ਵਾਸਤੇ, ਬਟ ਹਾਂ, ਮੈਂ ਫਿਰ ਵਰਦੀ 'ਚ ਨਜ਼ਰ ਆਊਂਗਾ। ਮੌੜ 'ਚ ਮੈਂ ਨੈਗੇਟਿਵ ਸੀਗਾ, ਇਹਦੇ 'ਚ ਮੇਰਾ ਪੋਜ਼ੀਟਿਵ ਹੈ ਜੀ। ਜਿਹੜਾ ਬੰਦਾ ਕੋਈ ਦਿਲੋਂ ਚਾਹੁੰਦਾ ਵੀ ਸ਼ਹਿਰ 'ਚ, ਸਮਾਜ ਵਿੱਚ ਕੁਛ ਸੁਧਾਰ ਲਿਆਂਦਾ ਜਾਵੇ, ਤੇ ਪਲੱਸ ਇਹਦੀਆਂ ਕੋਈ ਅੜਚਨਾਂ ਨੇ, ਜਿਹੜੇ ਗੈਂਗ ਨੇ ਉਹ ਆਪਣੇ ਆਪ 'ਚ ਉਹ ਬਹੁਤ ਕਹਿੰਦੇ ਕਹਾਉਂਦੇ ਗੈਂਗ ਨੇ, ਤੇ ਇਹਦੇ ਕੋਲੇ ਪਾਵਰ ਉਨੀ ਕੀ ਆ ਵੀ ਇਹਦੇ ਆਪਣੇ ਸੀਨੀਅਰ ਵੀ ਇਹਦੇ ਨਾਲ ਜਿਹੜੇ ਉਹ ਨਹੀਂ ਚਾਹੁੰਦੇ ਵੀ ਕੋਈ ਚੀਜ਼ਾਂ ਹੋਣ। ਸੋ ਉਹ ਇੱਕ ਜਿਹੜਾ ਸਫ਼ਰ ਹੈ ਇਹਦਾ, ਉਹ ਚੀਜ਼ ਓਵਰਕਮ ਕਰ ਪਾਊਗਾ ਕਿ ਨਹੀਂ, ਉਹ ਚੀਜ਼ ਮੈਨੂੰ ਸੁਣ ਕੇ ਬਹੁਤ ਇੰਟਰਸਟਿੰਗ ਲੱਗੀ ਸੀ ਤੇ I think ਦਰਸ਼ਕਾਂ ਨੂੰ ਵੀ ਵੇਖ ਕੇ ਬਹੁਤ ਸਵਾਦ ਆਊਗਾ ਜੀ।
ਪੰਜਾਬੀ ਸਿਨੇਮਾ 'ਚ ਬਹੁਤ ਸਾਰੀਆਂ ਫਿਲਮਾਂ ਆ ਰਹੀਆਂ ਨੇ, ਇਤਿਹਾਸਕ ਫਿਲਮਾਂ ਵੀ ਆ ਰਹੀਆਂ ਨੇ, ਯੂਥ ਨਾਲ ਜੁੜੀਆਂ ਵੀ ਫਿਲਮਾਂ ਆ ਰਹੀਆਂ ਨੇ ਔਰ ਛਾਪ ਛੱਡਦੀਆਂ ਨੇ।
ਹਾਂਜੀ
ਅ, ਮੌਜੂਦਾ ਸਮੇਂ ਜਿਹੜਾ ਪੰਜਾਬੀ ਸਿਨੇਮਾ ਜਿੱਥੇ ਖੜ੍ਹਾ, ਜਿਵੇਂ ਅਸੀਂ ਸਿੱਪੀ ਗਿੱਲ ਭਾਜੀ ਨਾਲ ਗੱਲ ਕਰ ਰਹੇ ਸੀ, ਉਹਨਾਂ ਨੇ ਥੋੜ੍ਹਾ ਇਸ ਨੂੰ ਕੰਪੇਅਰ ਕੀਤਾ ਵੀ ਗੱਲ ਕਰਦੇ ਹਾਂ ਕਿ ਸਾਊਥ ਸਿਨੇਮਾ ਨਾਲ, ਠੀਕ ਹੈ ਨਾ?
ਹਾਂਜੀ
ਹੁਣ ਜਿਹੜਾ ਪੰਜਾਬੀ ਸਿਨੇਮਾ ਦੇ ਵਿੱਚ ਇੰਨੀ ਜ਼ਿਆਦਾ ਇਨੋਵੇਸ਼ਨ ਹੋ ਰਹੀ ਆ, ਇਹਨੂੰ ਕਿਵੇਂ ਵੇਖਦੇ ਹੋ?
ਬਹੁਤ ਜ਼ਰੂਰੀ ਹੈ ਜੀ ਇਹ, ਬਹੁਤ ਦੇਰ ਤੋਂ ਪੈਂਡਿੰਗ ਵੀ ਪਿਆ ਮੇਰੇ ਹਿਸਾਬ ਨਾਲ, ਤੇ ਬਹੁਤ ਸਫ਼ਰ ਹਜੇ ਤੈਅ ਕਰਨਾ ਵੀ ਪਿਆ। ਮੈਂ ਜਿਹੜੀ ਗੱਲ ਫੀਲ ਕਰਦਾ ਜੀ, ਹਜੇ ਆਪਾਂ overall making wise and audience wise ਓਨੇ Mature ਨਹੀਂ ਹੈਗੇ ਜਿੰਨਾ ਸਾਊਥ ਸਿਨੇਮਾ Mature ਹੋ ਚੁੱਕਿਆ। ਤੇ ਬਟ ਡੈਫੀਨੇਟਲੀ ਆਪਾਂ ਮਤਲਬ ਉਸ ਰਾਹ 'ਤੇ, ਸਾਨੂੰ ਪਤਾ ਵੀ ਸਾਡੀ ਮੰਜ਼ਿਲ ਕੀ ਆ, ਅਸੀਂ ਉਹ ਰਾਹ 'ਤੇ ਤੁਰੇ ਹੋਏ ਹਾਂ। ਬਸ it's just a matter of time ਵੀ ਇਹ ਆਪਾਂ ਕਦੋਂ ਕੁ ਅਚੀਵ ਕਰ ਸਕਦੇ ਹਾਂ ਜੀ। ਬਟ ਹਾਂ, ਇਹ ਮਤਲਬ ਇਹ ਬਹੁਤ ਜ਼ਰੂਰੀ ਹੈ ਤੇ ਬਹੁਤ ਪੈਂਡਿੰਗ ਪਿਆ ਸੀ, ਓਵਰਡਿਊ ਸੀ।
ਮਤਲਬ ਮੈਚਿਓਰਿਟੀ ਵਾਲੇ ਪੱਖ ਤੋਂ ਹਾਲੇ ਅਸੀਂ ਓਣੇ ਆ, ਕਿਉਂਕਿ ਮੈਂ ਬਹੁਤ ਸਾਰੇ ਫਿਲਮ ਮੇਕਰਸ ਨੂੰ ਦੇਖਿਆ, ਫਿਲਮ ਬਣਾਉਣ ਤੋਂ ਬਾਅਦ ਉਹ ਸੋਸ਼ਲ ਮੀਡੀਆ ਤੇ ਰਿਕੁਐਸਟ ਕਰਦੇ ਨਜ਼ਰ ਆਏ ਆ ਵੀ ਸਿਨੇਮਾ ਤੱਕ ਜ਼ਰੂਰ ਪਹੁੰਚਿਓ। ਕਈ ਫਿਲਮਾਂ ਦੇ ਸੰਬੰਧ ਸੰਦਰਭ 'ਚ ਇਹ ਹੋਇਆ।
ਹਾਂ, ਰਿਕੁਐਸਟ ਮੈਨੂੰ ਲੱਗਦਾ ਬਾਈ ਰਿਕੁਐਸਟ ਸਾਊਥ ਇੰਡੀਅਨ ਵੀ ਕਰਦੇ ਹੋਣਗੇ ਜੀ, ਨੋ ਡਾਊਟ। ਤੇ ਆ ਰਿਕੁਐਸਟ ਤਾਂ ਹਾਲੀਵੁੱਡ ਦੇ ਜਿਵੇਂ ਡਵੇਨ ਜੌਨਸਨ ਹੋਣੀ, ਇਹ ਵੀ ਰਿਕੁਐਸਟ ਕਰਦੇ ਨੇ। ਰਿਕੁਐਸਟ ਕਰਨਾ ਤਾਂ ਇੱਕ ਇੱਕ ਕਹਿ ਲਓ ਵੀ ਪ੍ਰਥਾ ਹੈ ਇਹ ਤਾਂ। ਮਤਲਬ ਤੁਸੀਂ ਇੱਕ ਚੀਜ਼ ਹੈ, ਤੁਸੀਂ ਇੱਕ ਚੀਜ਼ ਮਾਸ ਵਾਸਤੇ ਬਣਾਈ ਹੈ ਤੇ ਤੁਸੀਂ ਮਾਸ ਨੂੰ ਅਪੀਲ ਕਰੋਗੇ ਹੀ ਕਰੋਗੇ। ਜੇ ਤਾਂ ਮੈਂ ਆਪਣੀ ਫੈਮਿਲੀ ਲਈ ਬਣਾਈ ਸੀ, ਫਿਰ ਮੈਂ ਲੋਕਾਂ ਨੂੰ ਨਹੀਂ ਕਹੂੰਗਾ ਜਾ ਕੇ ਵੇਖੋ। ਜੇ ਮੈਂ ਬਣਾਈ ਹੀ ਲੋਕਾਂ ਲਈ ਆ ਤੇ ਮੈਨੂੰ ਲੋਕਾਂ ਨੂੰ ਜਾ ਕੇ ਇੱਕ ਵਾਰੀ ਰਿਕੁਐਸਟ ਕਰਨੀ ਪੈਣੀ ਆ ਵੀ ਪਲੀਜ਼ ਜੇ ਟਾਈਮ ਕੱਢ ਕੇ ਮੇਰਾ ਕੰਟੈਂਟ ਵੇਖਣ ਜ਼ਰੂਰ ਆਇਓ। ਸੋ I think ਇਹਦੇ 'ਚ ਕੋਈ ਉਹ ਨਹੀਂ ਹੈਗੀ ਵੀ ਆਪਾਂ ਲੋਕਾਂ ਨੂੰ ਅਪੀਲ ਕਰਾਂਗੇ ਤਾਂ ਸਾਰੀ ਉਮਰ ਕਰਦੇ ਰਵਾਂਗੇ, ਜਦ ਤੱਕ ਸਿਨੇਮਾ ਹੈਗਾ ਉਦੋਂ ਤੱਕ ਅਪੀਲ ਚੱਲੂਗੀ ਜੀ।
ਅਖੀਰਲਾ ਸਵਾਲ, ਜਿਹੜੇ ਪੰਜਾਬ ਦੇ ਨੌਜਵਾਨ ਮੁੰਡੇ ਕੁੜੀਆਂ ਨਵੇਂ ਹਲੇ ਥੀਏਟਰ ਦੀ ਸਟੱਡੀ ਕਰ ਰਹੇ ਆ, ਰੰਗਮੰਚ ਤੋਂ ਬਾਅਦ ਇੰਡਸਟਰੀ ਵੱਲ ਆਉਣਾ ਚਾਹੁੰਦੇ ਆ, ਉਹਨਾਂ ਲਈ ਅ, ਸਿਨੇਮੇ ਦੀਆਂ ਕੀ ਸੰਭਾਵਨਾਵਾਂ ਨੇ ਉਹਨਾਂ ਲਈ?
ਫਿਊਚਰ ਬਹੁਤ ਬ੍ਰਾਈਟ ਹੈ ਜੀ।
ਤੁਸੀਂ ਟੈਕਨੀਕਲ ਟੈਕਨੀਸ਼ੀਅਨਸ ਦੀ ਜਿਹੜੀ ਟੀਮ ਹੈ, ਉਹਨਾਂ 'ਚ ਲਾ ਲਓ ਵੀ ਮੈਂ ਮੈਨੂੰ ਜਿਵੇਂ ਦਸ ਸਾਲ ਦਾ ਮੇਰਾ ਕਰੀਅਰ ਹੋ ਗਿਆ ਜੀ ਐਜ਼ ਪ੍ਰੋਡਿਊਸਰ ਵਿੱਚ, ਮੈਂ ਮਾੜਾ ਮੋਟਾ ਇਨਵੋਲਵ, ਕ੍ਰੀਏਟਿਵ ਪਾਰਟ 'ਚ ਇਨਵੋਲਵ ਰਿਹਾ, ਸ਼ੁਰੂ ਤੋਂ ਹੀ ਰਿਹਾ, ਤੇ ਟੈਕਨੀਸ਼ੀਅਨ ਪੁਆਇੰਟ ਆਫ View ਤੋਂ ਮੇਰੇ ਹੁੰਦੇ ਹੁੰਦੇ ਹੀ ਤਿੰਨ ਚਾਰ generations of directors and writers ਜਿਹੜੇ ਜਿਹੜੇ ਆ ਕੇ ਕਾਮਯਾਬ ਨੇ, ਉਹ ਤਾਂ ਹੈਗੇ ਨੇ ਹਜੇ ਵੀ। ਨਵੇਂ ਮੁੰਡੇ with different kind of passion ਤੇ ਇੱਕ ਉਹਨਾਂ ਦੀ ਸੋਚ ਤੇ ਉਹਨਾਂ ਦਾ ਸਾਰਾ ਕੁਝ ਅਲੱਗ ਹੈ। ਉਹ ਨਵੇਂ ਮੁੰਡੇ ਜਿਹੜੀ ਸਪੀਡ ਨਾਲ ਆ ਰਹੇ ਨੇ ਤੇ ਆ ਕੇ ਮੋਸਟਲੀ ਉਹ ਬੰਦੇ ਇੱਥੇ ਬਰਕਰਾਰ ਨੇ, ਹੁਣ ਆਪਣੀ ਥਾਂ ਬਣਾ ਰਹੇ ਨੇ, ਭਾਵੇਂ ਉਹ ਹੌਲੀ ਬਣਦੀ ਹੈ, ਭਾਵੇਂ ਤੇਜ਼ ਬਣਦੀ ਕਿਸੇ ਦੀ, ਬਟ ਉਹਨਾਂ ਦੀ ਉਹ ਉਹ ਅੱਗ ਨਜ਼ਰ ਆਉਂਦੀ ਪਈ ਹੈ। So technical point of View ਤੋਂ ਤੇ ਫਿਊਚਰ ਬਹੁਤ ਬ੍ਰਾਈਟ ਹੈ। ਥੋੜ੍ਹਾ ਜਿਹਾ ਇਹ ਹੋਰ ਬੈਟਰ ਹੋ ਸਕਦਾ ਹੈ ਜਦੋਂ ਆਪਾਂ ਇਹਨੂੰ ਔਨ ਸਕਰੀਨ ਜਿਹੜੇ ਲੋਕ ਲੋਕਾਂ ਦੇ ਪੁਆਇੰਟ ਆਫ View ਤੋਂ ਗੱਲ ਕਰੀਏ। ਇਹਦੇ ਵਿੱਚ ਆਪਣੀ ਇਕੱਲੀ ਇੱਕ ਇੰਡਸਟਰੀ ਹੈ ਜਿਹਦੇ ਵਿੱਚ ਐਕਟਿੰਗ, ਜੇ ਤੁਸੀਂ ਆਲਰੇਡੀ ਰੈਕਗਨਾਈਜ਼ਡ ਹੋ, ਭਾਵੇਂ ਉਹ ਇਨਫਲੂਐਂਸਰ ਹੋ, ਭਾਵੇਂ ਸਿੰਗਰ ਹੋ, ਉਹ ਰੈਕਗਨੀਸ਼ਨ ਤੋਂ ਬਾਅਦ ਹੀ ਤੁਹਾਨੂੰ ਐਕਟਿੰਗ ਦਾ ਚਾਂਸ ਬੈਟਰ ਮਿਲ ਰਿਹਾ।
Thank you ਭਾਜੀ।
Thank you ਭਾਈ।